ਨਾ ਵੀਹ ਵੀਹ ਸਾਲਾਂ ਦੇ ਆਪਦੀਆਂ ਜਾੜਾਂ ਭਰਾਈ ਜਾਂਦੇ, ਕਿਸੇ ਦਾ ਮੂਹਰਲਾ ਦੰਦ ਖਰਾਬ ਹੋ ਗਿਆ, ਕਿਸੇ ਦੀ ਜਾੜ ਖਰਾਬ ਹੋ ਗਈ।
ਹੂੰ
ਜਿਹੜੀ ਅਕਲ ਦਾੜ ਕਹਿੰਦੇ ਆ ਨਾ ਵੈਦ ਸਾਹਿਬ, ਉਹ ਤਾਂ ਲਗਭਗ ਲੋਕਾਂ ਦੀ ਖਰਾਬ ਹੋਈ ਪਈ ਹੈ। ਦੇਖਿਆ ਕਿ ਅੱਜ ਕੱਲ੍ਹ ਨਾ ਕਲਚਰ ਜਿਹਾ ਹੀ ਬਣ ਗਿਆ, ਕੋਈ ਜੇ ਪੀਜ਼ਾ ਖਾ ਰਿਹਾ ਤੇ ਨਾਲ ਕੋਕ ਪੀਂਦਾ, ਰੋਟੀ ਖਾਣ ਦੇ ਨਾਲ ਵੀ ਲੋਕਾਂ ਨੇ ਕੋਕ ਪੀਣਾ ਸ਼ੁਰੂ ਕਰਤਾ।
ਹੂੰ ਹੂੰ ਜਿਹੜਾ Junk Food ਹੈ ਨਾ, ਮੇਰੇ ਤਾਂ ਹੁਣ ਗੱਲ ਕਰਦੇ ਵੀ ਇਦਾਂ ਹੋ ਜਾਂਦਾ, ਮਤਲਬ ਦਿਮਾਗ ਖਰਾਬ ਹੋ ਜਾਂਦਾ, ਉਹ ਸਾਡੇ ਮੂੰਹ 'ਚ ਚਿੰਬੜ ਜਾਂਦਾ, ਉਹ ਮਜਬੂਰੀ ਬਣ ਜਾਂਦਾ ਨਾਲ ਉਹਦੇ ਕੋਲਡ ਡਰਿੰਕ ਪੀ ਕੇ ਕੱਢਣਾ ਉਹਨੂੰ। ਤੁਸੀਂ ਦੇਖੋ ਇੱਥੇ ਜੀਰੇ ਦਾ ਡੱਕਾ ਜਾਂ ਫਸ ਜਾਏ, ਆਪਣਾ ਪਾਗਲ ਹੋ ਜਾਂਦਾ ਉਹਨੂੰ ਕੱਢ ਕੱਢ ਕੇ ਵੀ ਇਹਨੂੰ ਕਿਵੇਂ ਕੱਢਦੀ ਹੈ ਨਾ। ਇਹ ਇਹਨਾਂ ਦੀ ਇਹਦਾ ਵੀ ਰੀਜ਼ਨ ਇਹੀ ਹੈ ਕਿ ਅਸੀਂ ਮਿੱਠਾ ਜ਼ਿਆਦਾ ਲੈ ਰਹੇ ਹਾਂ।
ਇਹ ਜਰਦੇ ਦਾ ਫਿਰ ਮੂੰਹ ਤੇ ਬਹੁਤ ਪ੍ਰਭਾਵ ਪੈਂਦਾ ਜੀ, ਦੰਦ ਖਰਾਬ ਹੋ ਜਾਂਦੇ ਆ, ਗਲ ਜਾਂਦੇ ਆ, ਕਿਸੇ ਦੀ ਜੀਭ ਖਰਾਬ ਹੋ ਜਾਂਦੀ ਹੈ, ਕਿਸੇ ਦੇ ਕੈਂਸਰ ਹੋ ਜਾਂਦਾ ਮੂੰਹ ਦਾ। ਤੇ ਦੰਦਾਂ ਦਾ ਜਿਹੜਾ ਡੈਮੇਜ ਹੁੰਦਾ ਜੀ, ਚਲੋ ਇਹ ਜਰਦੇ ਵਾਲੇ ਨੂੰ ਹੁੰਦਾ ਜਾਂ ਆਮ ਲੋਕਾਂ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਆ, ਕਿਸੇ ਦੀ ਜਾੜ ਖਰਾਬ ਹੋ ਗਈ। ਅੱਜ ਕੱਲ੍ਹ ਨਾ ਵੀਹ ਵੀਹ ਸਾਲਾਂ ਦੇ ਆਪਦੀਆਂ ਜਾੜਾਂ ਭਰਾਈ ਜਾਂਦੇ, ਕਿਸੇ ਦਾ ਮੂਹਰਲਾ ਦੰਦ ਖਰਾਬ ਹੋ ਗਿਆ, ਕਿਸੇ ਦੀ ਜਾੜ ਖਰਾਬ ਹੋ ਗਈ।
ਹੂੰ
ਜਿਹੜੀ ਅਕਲ ਦਾੜ ਕਹਿੰਦੇ ਆ ਨਾ ਵੈਦ ਸਾਹਿਬ, ਉਹ ਤਾਂ ਲਗਭਗ ਲੋਕਾਂ ਦੀ ਖਰਾਬ ਹੋਈ ਪਈ ਹੈ। ਤੇ ਇਹ ਹੁਣ ਚੱਕਰ ਕੀ ਹੈ, ਇਹ ਦੰਦ ਇੰਨੀ ਛੇਤੀ ਕਿਉਂ ਖਰਾਬ ਹੋਣ ਲੱਗ ਪਏ?
ਇਹ ਇਹਨਾਂ ਦੀ ਇਹਦਾ ਵੀ ਰੀਜ਼ਨ ਇਹੀ ਹੈ ਕਿ ਅਸੀਂ ਮਿੱਠਾ ਜ਼ਿਆਦਾ ਲੈ ਰਹੇ ਹਾਂ ਜਾਂ ਅਸੀਂ ਦੂਸਰਾ ਫੂਡ ਜਿਹੜਾ ਉਹ ਜ਼ਿਆਦਾ ਲੈ ਰਹੇ ਹਾਂ, ਜਿਹਦੇ ਵਿੱਚ ਚਟਨੀ ਚੁਟਨੀ ਥੋੜ੍ਹੀ ਜਿਹੀ ਰੋਂਗ ਤਰੀਕੇ ਨਾਲ ਆ। ਹੁਣ ਇੱਕ ਮੋਮੋਜ ਵਗੈਰਾ ਪਤਾ ਨਹੀਂ ਕਿੱਥੋਂ ਆ ਗਏ। ਫਿਰ ਇਹਨਾਂ ਦੀਆਂ, ਅੱਛਾ ਅਸੀਂ ਇੰਡੀਅਨ ਲੋਕ ਹਾਂ, ਅਸੀਂ ਉਹਦੀਆਂ ਜਾਤੀਆਂ ਬਹੁਤ ਬਣਾ ਲੈਂਦੇ ਹਾਂ।
ਹੂੰ
ਇੱਕ ਚੀਜ਼ ਤੋਂ ਅਸੀਂ ਕਿੰਨਾ ਕੁਝ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹ ਬਣ ਗਿਆ, ਫਿਰ ਉਹ ਚੌਮੀਨ ਔਮੀਨ ਜਾਂ ਜਿੰਨੇ ਵੀ ਨੇ, ਇਹ ਸਾਡੇ ਲਈ ਬਣੇ ਨਹੀਂ ਸੀ। ਹੁਣ ਇਹ ਜਦੋਂ ਅਸੀਂ ਖਾਂਦੇ ਹਾਂ ਨਾ, ਉਹ ਚੀਜ਼ਾਂ ਸਾਡੇ ਦੰਦਾਂ ਦੇ ਵਿੱਚ ਜਾਣੀਆਂ ਹੀ ਜਾਣੀਆਂ ਸਰ। ਉਹਨਾਂ ਨੇ ਨੁਕਸਾਨ, ਜਿਹੜੀ ਫਸੀ ਰਹਿ ਗਈ ਚੀਜ਼ ਉਹਨੇ ਨੁਕਸਾਨ ਕਰਨਾ। ਇੱਕ ਤਾਂ ਮੈਂ ਲੋਕਾਂ ਨੂੰ ਕਹਿਣਾ ਹੁੰਦਾ ਵੀ ਹੁਣ ਮੁੜ ਕੇ ਘੱਟੋ ਘੱਟ, ਚੱਲ ਮੈਂ ਕਹਿਣਾ ਜੋ ਕਰਨਾ ਕਰੀ ਜਾਓ, ਮੰਜਨ 'ਤੇ ਆ ਜਾਓ, ਇੱਕ ਵਾਰੀ ਮੰਜਣ ਜ਼ਰੂਰ ਕਰੋ। ਜਿਹੜੇ ਦੇਸੀ ਆਯੁਰਵੈਦਿਕ ਦੇ ਮੰਜਨ ਮਿਲਦੇ ਆ ਨਾ, ਕੰਪਨੀਆਂ ਨੇ ਬਣਾਉਣੇ ਹੀ ਬੰਦ ਕਰਤੇ ਕਿਉਂਕਿ ਤੁਸੀਂ ਮੰਗਣੇ ਹੀ ਬੰਦ ਕਰਤੇ। ਲੇਕਿਨ ਇਹ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਵੈਦ ਜੀ ਨੇ ਬਣਾਇਆ ਦੰਤ ਗਜ ਕੇਸਰੀ, ਦੰਦਾਂ ਵਾਸਤੇ ਇੱਕ ਮੰਜਨ ਬਣਾਇਆ ਪਾਊਡਰ, ਉਹਨੂੰ ਐਂ ਲੈ ਕੇ ਆਪਣੇ ਬਰੱਸ਼ ਦੇ ਨਾਲ ਪੇਸਟ ਕਰੋ ਤੁਸੀਂ, ਉਹਦੇ ਨਾਲ ਤੁਸੀਂ ਦੇਖੋਗੇ ਦੰਦਾਂ ਦੀਆਂ ਬਿਮਾਰੀਆਂ, ਮੂੰਹ ਦੀ ਬਦਬੂ, ਦੁਰਗੰਧ, ਦੰਦ ਖਰਾਬ ਸੀ, ਕੀੜਾ ਲੱਗਦਾ ਸੀ, ਦੰਦ 'ਚ ਦਰਦ ਹੁੰਦਾ ਸੀ, ਇਨਫੈਕਸ਼ਨ ਰਹਿੰਦੀ ਸੀ, ਮੂੰਹ ਦੇ ਅੰਦਰੋਂ ਤੁਹਾਨੂੰ ਐਂ ਲੱਗੂ ਵੀ ਯਾਰ ਸਵਰਗ 'ਚ ਆ ਗਏ, ਹੈ ਨਾ। ਅਤੇ ਇੱਕ ਇੱਕ ਅਸੀਂ ਦੰਤ ਗਜ ਕੇਸਰੀ ਤੇਲ ਬਣਾਇਆ ਵੈਦ ਜੀ ਨੇ, ਵੀ ਉਹਦਾ ਉਹਦਾ ਲੈ ਕੇ ਦਸ ਕੁ ਬੂੰਦਾਂ ਮੂੰਹ ਦੇ ਵਿੱਚ ਪਾ ਕੇ, ਉਹਦੇ ਬਾਅਦ ਪਾਣੀ ਦਾ ਘੁੱਟ ਭਰ ਕੇ ਕੁਰਲਾ ਕਰਕੇ ਤੁਸੀਂ ਥੁੱਕੋਗੇ ਤਾਂ ਤੁਸੀਂ ਕਹੋਗੇ ਯਾਰ ਕਮਾਲ ਹੈ, ਦਿਮਾਗ ਵੀ ਖੁੱਲ੍ਹ ਗਿਆ, ਦੰਦ ਵੀ ਸਾਫ਼ ਹੋ ਗਏ। ਇਹਨਾਂ ਨੂੰ ਕਰਨਾ ਬਹੁਤ ਜ਼ਰੂਰੀ ਹੈ।
ਇੱਕ ਵੈਦ ਸਾਹਿਬ ਮੈਂ ਵੇਖਿਆ ਕਿ ਅੱਜ ਕੱਲ੍ਹ ਨਾ ਕਲਚਰ ਜਿਹਾ ਹੀ ਬਣ ਗਿਆ, ਕੋਈ ਜੇ ਪੀਜ਼ਾ ਖਾ ਰਿਹਾ ਤੇ ਨਾਲ ਕੋਕ ਪੀਂਦਾ, ਰੋਟੀ ਖਾਣ ਦੇ ਨਾਲ ਵੀ ਲੋਕਾਂ ਨੇ ਕੋਕ ਪੀਣਾ ਸ਼ੁਰੂ ਕਰਤਾ।
ਹੂੰ ਹੂੰ
ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਗੱਲ ਬੜੀ ਵਾਇਰਲ ਹੁੰਦੀ ਆ ਵੀ ਠੰਡੇ ਤੇ ਤੱਤੇ ਦਾ ਮੇਲ ਬਣਾ ਕੇ ਚੱਲੋ ਤੁਸੀਂ, ਵੀ ਚਿਕਨ ਤੁਸੀਂ ਗਰਮ-ਗਰਮ ਖਾਂਦੇ ਹੋ, ਦਾਰੂ ਤੁਸੀਂ ਠੰਡੀ ਪੀਂਦੇ ਹੋ, ਰੋਟੀ ਤੁਸੀਂ ਗਰਮ ਖਾਂਦੇ ਹੋ ਤੇ ਕੋਕ ਤੁਸੀਂ ਨਾਲ ਠੰਡਾ ਪੀਂਦੇ ਹੋ।
ਹੂੰ
ਇਹਦਾ ਵੀ ਕੋਈ ਦੰਦਾਂ ਤੇ ਨੁਕਸਾਨ ਹੈ ਇਸ ਗੱਲ ਦਾ?
ਬਹੁਤ ਵੱਡਾ ਨੁਕਸਾਨ ਹੈ। ਹੁਣ ਦੇਖੋ, ਜਿਵੇਂ ਤੁਸੀਂ ਮੰਨ ਲਓ Junk Food ਖਾਇਆ, ਇੱਕ ਤਾਂ ਤੁਸੀਂ ਰੋਟੀ ਖਾ ਰਹੇ ਹੋ, ਸਬਜ਼ੀ ਨਾਲ ਖਾ ਰਹੇ ਹੋ, ਨਾਲ ਸਲਾਦ ਖਾ ਰਹੇ ਹੋ, ਨਾਲ ਹੋਰ ਚੀਜ਼ ਖਾਈ ਜਾਂਦੇ ਹੋ, ਉਹ ਤੁਹਾਡਾ ਮੂੰਹ ਨਾਲ ਨਾਲ ਸਾਫ਼ ਹੋ ਰਿਹਾ। ਤੁਹਾਨੂੰ ਬਾਅਦ ਚ ਮਾੜਾ ਮੋਟਾ ਪਾਣੀ ਪੀਣ ਦੀ ਲੋੜ ਹੈ, ਕੁਰਲੀ ਕਰਨ ਦੀ ਵੀ ਇੰਨੀ ਲੋੜ ਨਹੀਂ ਪੈਂਦੀ, ਕਿਉਂਕਿ ਮੂੰਹ ਸਾਫ਼ ਹੀ ਹੁੰਦਾ। ਜਿਹੜਾ Junk Food ਹੈ ਨਾ, ਮੇਰੇ ਤਾਂ ਹੁਣ ਗੱਲ ਕਰਦੇ ਵੀ ਇਦਾਂ ਹੋ ਜਾਂਦਾ, ਮਤਲਬ ਦਿਮਾਗ ਖਰਾਬ ਹੋ ਜਾਂਦਾ, ਉਹ ਸਾਡੇ ਮੂੰਹ 'ਚ ਚਿੰਬੜ ਜਾਂਦਾ, ਉਹ ਮਜਬੂਰੀ ਬਣ ਜਾਂਦਾ ਨਾਲ ਉਹਦੇ ਕੋਲਡ ਡਰਿੰਕ ਪੀ ਕੇ ਕੱਢਣਾ ਉਹਨੂੰ ਅੰਦਰ ਤੱਕ, ਉਹਦੇ ਬਿਨਾਂ ਉਹ ਸਾਫ਼ ਹੀ ਨਹੀਂ ਹੁੰਦਾ।
ਹੂੰ
ਕੋਲਡ ਡਰਿੰਕ ਨੂੰ ਕਈ ਲੋਕ ਦਿਖਾਉਂਦੇ ਨਹੀਂ ਹੁੰਦੇ, ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੇ ਨੇ ਵੀ ਟਾਇਲਟ 'ਚ ਗੇੜ ਦਿੰਦੇ ਨੇ, ਟਾਇਲਟ ਨੂੰ ਕਲੀਨ ਕਰਦਾ। ਉਸੇ ਤਰ੍ਹਾਂ ਉਹੀ ਕੱਢੂਗਾ ਦੰਦਾਂ ਦੇ ਵਿੱਚੋਂ, ਸਾਫ਼ ਕਰਦਾ ਉਹਨੂੰ। ਤਾਂ ਉਹਦੇ ਨਾਲ ਕੀ ਹੁੰਦਾ, ਇੱਥੋਂ ਤਾਂ ਅਸੀਂ ਕਰ ਲਿਆ ਆਪਦੇ ਆਪ ਨੂੰ ਸੌਖਾ, ਅੰਦਰ ਜਾ ਕੇ ਘਮਸਾਨ ਪੈ ਗਿਆ। ਅੰਦਰ ਕੀ ਹੋਇਆ, ਗਰਮ ਗਰਮ ਖਾਇਆ, ਉਹਦੇ ਉੱਤੇ ਕੋਲਡ ਡਰਿੰਕ ਪੀਤਾ ਗਿਆ, ਉਹ ਬਣ ਗਈ ਗੈਸ, ਉਹ ਬਣ ਗਈ ਦਿਮਾਗ ਨੂੰ ਚੜ੍ਹ ਗਈ, ਸਿਰ ਦੁਖਣ ਲੱਗ ਗਿਆ, ਮਾਈਗ੍ਰੇਨ ਹੋ ਗਿਆ।
ਜੀ
ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀ ਜਿਹੜੀ ਹੁਣ ਆਪਾਂ ਗੱਲ ਦੰਦਾਂ ਦੀ ਕਰਦੇ ਹਾਂ, ਦੰਦਾਂ ਦੀਆਂ ਨਾੜਾਂ ਇੰਨੀਆਂ ਇੰਨੀਆਂ ਕੁ ਸੈਂਸਟਿਵ ਹੁੰਦੀਆਂ ਨੇ, ਇੰਨੀਆਂ ਕੁ ਸੈਂਸਟਿਵ ਹੁੰਦੀਆਂ ਨੇ, ਤੁਹਾਡੀ ਸਾਰੀ ਬਾਡੀ ਨਾਲੋਂ ਜ਼ਿਆਦਾ ਅਗਰ ਕੋਈ ਸੈਂਸਟਿਵ ਪਾਰਟ ਆ, ਤੁਹਾਡੇ ਦੰਦ ਹੈ।
ਜੀ।
ਔਰ ਉਹਦੇ ਵਿੱਚ ਜਦੋਂ ਕੋਈ ਵੀ ਇੱਦਾਂ ਦੀ ਚੀਜ਼ ਫਸਦੀ ਹੈ, ਤੁਸੀਂ ਦੇਖੋ ਇੱਥੇ ਜੀਰੇ ਦਾ ਡੱਕਾ ਜਾਂ ਫਸ ਜਾਏ, ਆਪਣਾ ਪਾਗਲ ਹੋ ਜਾਂਦਾ ਉਹਨੂੰ ਕੱਢ ਕੱਢ ਕੇ ਵੀ ਇਹਨੂੰ ਕਿਵੇਂ ਕੱਢਦੀ ਹੈ ਨਾ, ਉਹ ਸੈਂਸਟਿਵ ਪਾਰਟ ਹੈ।
ਹਾਂਜੀ।
ਉਹਦੇ ਵਿੱਚ ਕੀ ਹੈ ਕਿ ਸਭ ਤੋਂ ਬੈਸਟ ਤੁਹਾਨੂੰ ਚਾਹੀਦਾ ਕਿ ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਬਹੁਤ ਚੀਜ਼ਾਂ ਨੇ, ਜੇ ਹੋਰ ਨਹੀਂ ਕੁਝ ਮਿਲਦਾ ਮਿੱਤਰੋ, ਚਿੱਟਾ ਨੂਣ, ਜਿਵੇਂ ਦਾਰੂ ਪੀਣ ਵਾਲੇ ਕਹਿੰਦੇ ਨੇ ਚਿੱਟਾ ਕੁੱਕੜ ਖਾਈਦਾ, ਚਿੱਟਾ ਨੂਣ ਪਾ ਲਓ ਐਂ ਥੋੜ੍ਹਾ ਜਿਹਾ, ਉਹ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਮਿਕਸ ਕਰਕੇ ਉਹੀ ਮਲੋ ਦੰਦਾਂ 'ਤੇ।
ਹੂੰ
ਤੁਸੀਂ ਇੱਕ ਦਿਨ ਮਲ ਕੇ ਦੇਖਿਓ, ਤੁਹਾਡੇ ਮੂੰਹੋਂ ਨਿਕਲੂਗਾ thank you ਯਾਰ ਗੋਇਲ, ਆਹ ਤਾਂ ਕਮਾਲ ਹੀ ਹੋ ਗਿਆ, ਅੱਜ ਮੂੰਹ ਸਾਫ਼ ਹੋ ਗਿਆ।
ਜੀ।
ਮਤਲਬ thank you ਲੈਣ ਵਾਸਤੇ ਮੈਂ ਨੁਸਖੇ ਦੱਸਦਾ ਰਹਿੰਦਾ, ਮੈਂ ਨੁਸਖੇ ਕੋਈ ਚੁਟਕਲੇ ਸੁਣਾਉਣ ਲਈ ਨਹੀਂ ਦੱਸਦਾ। ਮੈਨੂੰ ਐਂ ਤੁਸੀਂ ਵਰਤੋਂਗੇ ਤੁਹਾਡੇ ਢਿੱਡੋਂ thank you ਨਿਕਲਣਗੇ। ਜਿਹੜੇ ਮੈਨੂੰ ਇੱਕ ਦੋ ਲੋਕ ਮਾੜੀਆਂ ਕਹਿੰਦੇ ਹੋਣੇ ਤੁਹਾਡਾ ਸੌ thank you ਆ ਗਿਆ, ਉਹ ਇੱਕ ਦੋ ਥੱਲੇ ਹੀ ਦਬ ਜਾਂਦੀਆਂ ਨੇ। ਮੈਂ ਇੱਥੇ ਹੀ ਪੁੰਨ ਪਾਪ ਦਾ ਹਿਸਾਬ ਕਰ ਲੈਂਦਾ ਵੀ ਲੋਕਾਂ ਨੂੰ ਫਾਇਦਾ ਹੁੰਦਾ ਰਹੇ ਤੇ ਉਹ ਲੋਕ ਮੈਨੂੰ ਦੁਆਵਾਂ ਦਿੰਦੇ ਰਹਿਣ, thank you ਕਰਦੇ ਰਹਿਣ।
ਤੁਹਾਡਾ ਵੀ ਬਹੁਤ ਬਹੁਤ thank you Goyal ਸਾਹਿਬ.
ਜੀ ਜੀ ਤੁਹਾਡੀ ਸਾਹਿਬ ਬਿਲਕੁਲ thank you ਜੀ।